ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਗਰਮੀਆਂ ਬਾਰੇ। ਕਈ ਲੋਕ ਕਹਿੰਦੇ ਨੇ ਕਿ ਗਰਮੀਆਂ ਵਿੱਚ ਤਾਂ ਪਸੀਨਾ ਹੀ ਪਸੀਨਾ ਹੁੰਦਾ ਤੇ ਕਈ ਲੋਕ ਕਹਿੰਦੇ ਨੇ ਚੰਗਾ ਭਲਾ ਸਿਹਤਮੰਦ ਰਹਿੰਦੇ ਆ ਇਹਨਾਂ ਗਰਮੀਆਂ ਵਿੱਚ। ਅਸੀਂ ਵੀ ਸੋਚਿਆ ਅੱਜ ਗੱਲ ਕਰਦੇ ਹਾਂ ਗਰਮੀਆਂ ਦੇ ਫਾਇਦਿਆਂ ਅਤੇ ਨੁਕਸਾਨਾਂ ਬਾਰੇ। ਇੱਕ ਫਾਇਦਾ ਅਤੇ ਇੱਕ ਨੁਕਸਾਨ ਦੱਸਦੇ ਹੋਏ ਅੱਗੇ ਵਧਾਂਗੇ। ਪਹਿਲਾਂ ਗੱਲ ਕਰਦੇ ਹਾਂ ਫਾਇਦੇ ਦੀ। ਗਰਮੀਆਂ ਵਿੱਚ ਬੰਦੇ ਨੂੰ ਪਸੀਨਾ ਆਉਂਦਾ ਤਾਂ ਸਰੀਰ 'ਚੋਂ ਗੰਦ ਬਾਹਰ ਆਉਂਦੀ, ਸਰੀਰ ਸਾਫ਼ ਸੁਥਰਾ ਹੋ ਜਾਂਦਾ। ਕਹਿੰਦੇ ਨੇ ਪਸੀਨਾ ਆਉਣ ਵਾਲੇ ਬੰਦੇ ਕਦੀ ਮਾੜੀ ਹਾਲਤ ਵਿੱਚ ਨਹੀਂ ਰਹਿੰਦੇ। ਨੁਕਸਾਨ, ਲੂ ਲੱਗਣ ਦਾ ਡਰ। ਜੇ ਬੰਦਾ ਸਾਰਾ ਦਿਨ ਧੁੱਪ 'ਚ ਫਿਰੇ, ਖੇਤਾਂ ਖਲਿਆਨਾਂ 'ਚ ਰੁਕਿਆ ਰਹੇ ਤਾਂ ਲੂ ਲੱਗ ਸਕਦੀ, ਸਰੀਰ ਗਰਮ ਹੋ ਜਾਂਦਾ, ਉਲਟੀਆਂ ਚੱਕਰ ਆਉਣ ਲੱਗਦੇ। ਦੂਸਰਾ ਫਾਇਦਾ, ਧੁੱਪ 'ਚੋਂ ਮਿਲਦਾ ਵਿਟਾਮਿਨ ਡੀ। ਸਵੇਰੇ ਥੋੜ੍ਹੀ ਦੇਰ ਧੁੱਪ ਵਿੱਚ ਬੈਠ ਜਾਇਆ ਕਰੋ, ਹੱਡੀਆਂ ਵਿੱਚ ਫਾਇਦਾ ਹੁੰਦਾ ਹੈ। ਸਵੇਰ ਦੀ ਸੱਤ ਤੋਂ ਲੈ ਕੇ ਨੌ ਤੱਕ ਦੀ ਧੁੱਪ ਵਧੀਆ ਮੰਨੀ ਜਾਂਦੀ ਹੈ। ਬਜ਼ੁਰਗ ਵੀ ਕਹਿੰਦੇ ਨੇ ਧੁੱਪ ਖਾਣ ਨਾਲ ਹੱਡੀਆਂ ਤਾਕਤਵਰ ਰਹਿੰਦੀਆਂ ਹਨ। ਦੂਜਾ ਨੁਕਸਾਨ, ਪਾਣੀ ਘੱਟ ਪੀਤਾ ਤਾਂ ਕੰਮ ਖਰਾਬ। ਗਰਮੀਆਂ ਵਿੱਚ ਪਾਣੀ ਵੱਧ ਪੀਣਾ ਲਾਜ਼ਮੀ। ਜਿੱਥੇ ਪਾਣੀ ਘੱਟ ਪੀਤਾ, ਥਕਾਵਟ, ਸਿਰਦਰਦ, ਮੂੰਹ ਸੁੱਕ ਜਾਂਦਾ ਹੈ, ਬੰਦਾ ਡੀਹਾਈਡਰੇਟ ਹੋ ਜਾਂਦਾ ਹੈ। ਤੀਸਰਾ ਫਾਇਦਾ, ਖਾਣ ਪੀਣ ਹਲਕਾ ਪਚਣ ਵਾਲਾ। ਗਰਮੀਆਂ 'ਚ ਪਿੰਡਾਂ 'ਚ ਛਾਛ, ਦਹੀਂ, ਖੀਰਾ, ਤਰਬੂਜ, ਸਾਦਾ ਖਾਣਾ, ਇਹ ਸਰੀਰ ਨੂੰ ਠੰਡ ਪਾਉਂਦਾ ਹੈ। ਇਹ ਸਮਾਂ ਹਲਕੇ ਫੁਲਕੇ ਰਹਿਣ ਵਿੱਚ ਬਹੁਤ ਮਦਦ ਕਰਦਾ ਹੈ। ਨੁਕਸਾਨ ਤੀਜਾ, ਥਕਾਵਟ ਅਤੇ ਆਲਸ। ਦਿਨ 'ਚ ਪਸੀਨਾ ਆਉਂਦਾ ਰਹਿੰਦਾ, ਊਰਜਾ ਘੱਟ ਜਾਂਦੀ, ਬੰਦੇ ਨੂੰ ਹਿੰਮਤ ਨਹੀਂ ਰਹਿੰਦੀ ਕੰਮ ਕਰਨ ਦੀ। ਫਾਇਦਾ ਚੌਥਾ, ਮੋਟਾਪਾ ਘਟਾਉਣ ਦਾ ਸਮਾਂ। ਕਿਉਂਕਿ ਪਸੀਨਾ ਆਉਂਦਾ, ਪਾਣੀ ਪੀਣਾ ਵੱਧ ਜਾਂਦਾ, ਬੰਦਾ ਆਲਸ ਛੱਡ ਕੇ ਕੰਮਕਾਜ 'ਚ ਲੱਗ ਜਾਂਦਾ, ਹੋ ਜਾਂਦੇ ਨੇ ਲੋਕ ਫਿਟਫਾਟ। ਨੁਕਸਾਨ ਚੌਥਾ, ਚਮੜੀ 'ਚ ਰੈਸ਼ਿਸ ਆਉਂਦੇ। ਗਰਮੀਆਂ 'ਚ ਬੱਚਿਆਂ ਦੇ ਚਮੜੀ 'ਚ ਦਾਦ ਚਿੰਨ੍ਹ, ਪੈਰਾਂ 'ਚ ਪਸੀਨੇ ਵਾਲੇ ਰੋਗ, ਹੋਰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਹਨ ਸੈਂਸੀਟਿਵ ਸਕਿਨ ਵਾਲਿਆਂ ਨੂੰ। ਫਾਇਦਾ ਪੰਜਵਾਂ, ਆਲਸ ਨਹੀਂ ਚੜ੍ਹਦੀ। ਸਰਦੀਆਂ 'ਚ ਤਾਂ ਬੰਦਾ ਰਜਾਈ ਵਿੱਚ ਹੀ ਰਹਿੰਦਾ, ਪਰ ਗਰਮੀਆਂ 'ਚ ਹਿੱਲਣਾ ਜੁਲਣਾ, ਕੰਮਕਾਜ। ਪਿੰਡ ਵੇਖੋ, ਔਰਤਾਂ ਵੀ ਸਵੇਰੇ ਸਵੇਰੇ ਚਿੜੀਆਂ ਵਾਂਗ ਬੋਲਣ ਲੱਗ ਪੈਂਦੀਆਂ। ਨੁਕਸਾਨ ਪੰਜਵਾਂ, ਖਾਣ ਪੀਣ ਦਾ ਖਤਰਾ। ਗਰਮੀਆਂ 'ਚ ਦਹੀਂ, ਦੁੱਧ, ਛਾਛ ਤੇ ਹੋਰ ਚੀਜ਼ਾਂ ਜਲਦੀ ਖਰਾਬ ਹੋ ਜਾਂਦੀਆਂ। ਬਾਹਰ ਜਾ ਕੇ ਵਧੀਆ ਠੰਡਾ ਨਾ ਖਾਓ ਤਾਂ ਦਸਤ ਬਦਬੀ ਹੋ ਜਾਂਦੀ। ਫਾਇਦਾ ਛੇਵਾਂ, ਖੂਨ 'ਚ ਚੰਗੀ ਗਤੀ ਆਉਂਦੀ। ਜਦ ਤਾਪਮਾਨ ਵੱਧ ਜਾਂਦਾ, ਖੂਨ ਚੰਗੀ ਤਰ੍ਹਾਂ ਦੌੜਦਾ, ਚਮੜੀ ਵਿੱਚ ਗਲੋ ਆਉਂਦਾ, ਮੂੰਹ 'ਤੇ ਰੌਣਕ ਰਹਿੰਦੀ। ਨੁਕਸਾਨ ਛੇਵਾਂ, ਬਜ਼ੁਰਗਾਂ ਅਤੇ ਬੱਚਿਆਂ ਲਈ ਖਤਰਾ ਵੱਧ ਜਾਂਦਾ। ਬੱਚੇ ਖੇਡਣ ਲੱਗ ਜਾਂਦੇ ਧੁੱਪ ਵਿੱਚ, ਬਜ਼ੁਰਗ ਅੰਦਰ ਬੈਠੇ ਪਾਣੀ ਪੀਣਾ ਭੁੱਲ ਜਾਂਦੇ, ਚਾਹ ਪੀਂਦੇ ਰਹਿੰਦੇ। ਇਹਨਾਂ ਲਈ ਗਰਮੀਆਂ ਮੁਸ਼ਕਲ ਸਮਾਂ ਬਣ ਜਾਂਦੀਆਂ ਹਨ। ਹੁਣ ਵੇਖ ਲਵੋ ਪਿਆਰਿਓ, ਗਰਮੀਆਂ 'ਚ ਵਾਧਾ ਵੀ ਹੈ ਅਤੇ ਨੁਕਸਾਨ ਵੀ। ਪਰ ਜੇ ਅਸੀਂ ਪਾਣੀ ਵੱਧ ਚੰਗੀ ਤਰ੍ਹਾਂ ਪੀਈਏ, ਸਾਦਾ ਤੇ ਸਾਫ਼ ਖਾਣਾ ਖਾਈਏ, ਬਾਹਰ ਲੂ ਤੋਂ ਬਚੀਏ ਤਾਂ ਇਹ ਮੌਸਮ ਵੀ ਸਾਡਾ ਸਾਥੀ ਬਣ ਸਕਦਾ ਹੈ। ਹੁਣ ਤੁਸੀਂ ਦੱਸੋ, ਤੁਹਾਨੂੰ ਗਰਮੀਆਂ ਚੰਗੀਆਂ ਲੱਗਦੀਆਂ ਹਨ ਜਾਂ ਸਰਦੀਆਂ?